ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਬੁੱਧਵਾਰ ਦਾ, ਸ਼ਾਮ ਦਾ ਟਾਈਮ ਹੋ ਗਿਆ, ਪੰਜ ਛੇ ਵੱਜ ਗਏ, ਸ਼ਾਮ ਦਾ ਟਾਈਮ ਹੋ ਗਿਆ। ਅਸੀਂ ਚੱਲੇ ਹਾਂ ਸ਼ਹਿਰ ਨੂੰ, ਸਾਡੇ ਨਾਲ ਹੀ ਆ, ਪੰਜ ਮਿੰਟ ਦਾ ਰਸਤਾ ਵਿੱਚੇ ਪਿਆ, ਸਾਡੇ ਉੱਚੇ ਪਿੰਡ ਨਾਲ ਹੀ ਆ। ਮੈਂ ਤੇ ਡੈਡੀ, ਅਭਿਜੋਤ, ਅਸੀਂ ਤਿੰਨੇ ਚੱਲੇ ਆ। ਦੀਦੀ ਸਾਡੀ ਜਾਊਗੀ ਬਾਅਦ ਵਿੱਚ ਡੈਡੀ ਦੇ ਨਾਲ। ਅਸੀਂ ਚੱਲੇ ਹਾਂ ਹੁਣ, ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਹਾਂਜੀ ਫਰੈਂਡਸ, ਮੈਂ ਤੇ ਡੈਡੀ ਤੇ ਨਾਲ ਅਭਿਜੋਤ, ਅਸੀਂ ਤਿੰਨੋਂ ਜਾਣੇ ਚੱਲੇ ਸੀਗੇ। ਅਸੀਂ ਹੁਣ ਜਾਵਾਂਗੇ, ਸਾਡੇ ਨਾਲ ਹੀ ਪਿੰਡ ਉੱਚਾ ਪਿੰਡ ਆ, ਮਤਲਬ ਕਿ ਉੱਥੇ ਮਤਲਬ ਕਿ ਸ਼ਹਿਰ ਸਾਡਾ ਨਾਲ ਹੀ ਆ। ਇਹ ਹੈਗਾ ਜੀ ਸਾਡਾ ਪਿੰਡ, ਇੱਥੇ ਅਸੀਂ ਤੁਰ ਪਏ ਸੀਗੇ, ਮੈਂ ਤੇ ਡੈਡੀ, ਅਭਿਜੋਤ, ਤਿੰਨੋਂ ਜਾਣੇ ਅਸੀਂ ਚੱਲੇ ਸੀਗੇ। ਇਹ ਮੇਰਾ ਪਿੰਡ ਆ ਜਿੱਥੇ ਮੇਰਾ ਬਚਪਨ ਵੀ ਬੀਤਿਆ ਹੈ ਨਾ। ਜ਼ਿਆਦਾ ਬੜਾ ਵੀ ਨਹੀਂ ਹੈਗਾ, ਮਤਲਬ ਕਿ ਜ਼ਿਆਦਾ ਛੋਟਾ ਵੀ ਨਹੀਂ ਹੈਗਾ, ਮਤਲਬ ਕਿ ਠੀਕ ਆ ਸਾਡਾ ਪਿੰਡ। ਜ਼ਿਆਦਾ ਜਿਵੇਂ ਹੁਣ ਮੇਰੇ ਸਹੁਰਿਆਂ ਦਾ ਪਿੰਡ ਤਾਂ ਬਹੁਤ ਜ਼ਿਆਦਾ ਵੱਡਾ ਏ ਹੈ ਨਾ, ਇੱਥੇ ਇੰਨਾ ਜ਼ਿਆਦਾ ਵੱਡਾ ਨਹੀਂ ਹੈਗਾ, ਠੀਕ ਠੀਕ ਆ। ਇਹ ਹੈਗਾ ਪਿੰਡ ਦਾ ਬੱਸ ਸਟੈਂਡ, ਸਾਹਮਣੇ ਹੈਗਾ ਉੱਚਾ ਪਿੰਡ ਹੈ ਨਾ, ਸਾਨੂੰ ਪੰਜ ਮਿੰਟ ਲੱਗਦੇ ਨੇ। ਇਹ ਹੈਗਾ ਸਰਕਾਰੀ ਸਕੂਲ ਅਤੇ ਸਰਕਾਰੀ ਸਕੂਲ ਬਣਿਆ ਹੋਇਆ ਏ, ਇਹ ਪੰਜਵੀਂ ਤੱਕ ਆ। ਇੱਥੇ ਆਹ ਮੱਝਾਂ ਦਾ ਡਾਕਟਰ ਹੈ ਨਾ, ਅਤੇ ਆਹ ਆਪਣਾ ਗਰਾਊਂਡ ਆ, ਸੁਸਾਇਟੀ ਬਣੀ ਹੋਈ ਆ ਅਤੇ ਆਹ ਸਿੱਧਾ ਰਸਤਾ ਸਿਰਫ ਉੱਚੇ ਪਿੰਡ ਨੂੰ ਜਾਣਾ ਹੈ ਨਾ। ਸਾਡੇ ਬੱਸਾਂ ਵਗੈਰਾ ਨਹੀਂ ਲੱਗੀਆਂ ਹੋਈਆਂ ਹੈਗੀਆਂ ਅਤੇ ਆਪਣੇ ਸਾਧਨ 'ਤੇ ਹੀ ਜਾਣਾ ਪੈਂਦਾ ਇੱਧਰ ਨੂੰ, ਸਾਡੇ ਕੋਈ ਵੀ ਬੱਸ ਬੁੱਸ ਕੁਛ ਨਹੀਂ ਲੱਗਿਆ ਹੋਇਆ। ਇੱਥੇ ਆਪਾਂ ਪਹੁੰਚ ਗਏ ਸੀਗੇ ਉੱਚੇ ਪਿੰਡ। ਇੱਥੇ ਆਊਗਾ ਘਰ ਪਰਵਿੰਦਰ ਦੀਦੀ ਦਾ, ਮਤਲਬ ਕਿ ਬਰਕਤ ਦੀ ਰਸੋਈ ਵਾਲੀ ਦੀਦੀ ਨੇ ਜਿਹੜੇ ਆ, ਉਹਨਾਂ ਦਾ ਘਰ ਆ ਵਾਲਾ। ਇਹ ਹੁਣ ਦੀਦੀ ਉਹ ਨਹੀਂ ਚਲੇ ਗਏ ਖਮਾਣੋ, ਮਤਲਬ ਕਿ ਪਹਿਲਾਂ ਇੱਥੇ ਰਹਿੰਦੇ ਹੁੰਦੇ ਸੀਗੇ ਉੱਚੇ ਪਿੰਡ ਹੈ ਨਾ। ਅਤੇ ਆ ਹੈਗਾ ਉੱਚੇ ਪਿੰਡ ਦਾ ਬਾਜ਼ਾਰ, ਜਿਹੜਾ ਸਾਡਾ ਬਾਜ਼ਾਰ ਨੇੜੇ ਲੱਗਦਾ ਸਾਨੂੰ, ਸਿਰਫ ਪੰਜ ਮਿੰਟ ਦਾ ਰਸਤਾ। ਇੱਥੇ ਪੜ੍ਹਦੇ ਵੀ ਹੁੰਦੇ ਸੀ ਅਸੀਂ ਤਾਂ, ਸਾਈਕਲਾਂ 'ਤੇ ਆਉਂਦੇ ਹੁੰਦੇ ਸੀ ਸਕੂਲ ਪੜ੍ਹਨ ਦੇ ਲਈ। ਵਾਧੂ ਰਹੇ ਆ ਉੱਚੇ ਪਿੰਡ ਦੇ ਵਿੱਚ ਤਾਂ ਹੈ ਨਾ, ਬਹੁਤ ਟਾਈਮ ਸਪੈਂਡ ਕੀਤਾ, ਪਰ ਹੁਣ ਇਹ ਬਹੁਤ ਜ਼ਿਆਦਾ ਬਣ ਚੁੱਕਿਆ ਹੈ ਨਾ, ਸ਼ੋਪਸ ਵਗੈਰਾ ਬਹੁਤ ਜ਼ਿਆਦਾ ਬਣ ਚੁੱਕੀ ਹੈ। ਇੱਥੇ ਮੈਂ ਅਤੇ ਅਭਿਜੋਤ ਲੱਗ ਗਏ ਸੀਗੇ ਗੋਲ ਗੱਪੇ ਕਰਨ। ਜਿਹੜੀ shopping ਅਸੀਂ ਕਰਨੀ ਸੀ ਥੋੜ੍ਹੀ ਬਹੁਤੀ ਹੈ ਨਾ, ਕਰ ਲਈ ਸੀਗੀ। ਮਤਲਬ ਕਿ ਮੈਂ ਲੈਸ ਵਗੈਰਾ ਲੈਣੀ ਸੀਗੀ ਅਤੇ ਚੁੰਨੀਆਂ ਡਾਈ ਕਰਵਾਉਣੀਆਂ ਸੀਗੀਆਂ, ਉਹ ਕਰਵਾ ਲਈਆਂ ਸੀਗੀਆਂ ਅਤੇ ਇੰਨਾ ਕੁ ਕੰਮ ਸੀਗਾ ਆਪਣਾ ਉੱਚੇ ਪਿੰਡ। ਡੈਡੀ ਦੇ ਨਾਲ ਆਪਾਂ ਆਏ ਸੀਗੇ, ਕਿਉਂਕਿ ਇਕੱਲੇ ਉੱਧਰ ਨੂੰ ਆ ਨਹੀਂ ਹੁੰਦਾ, ਕੋਈ ਬੱਸ ਦਾ ਸਾਧਨ ਨਹੀਂ ਹੈਗਾ।
ਅਸੀਂ ਜਾਏ, ਜਿਹੜਾ ਕੰਮ ਸੀ ਸਾਡਾ ਜ਼ਰੂਰੀ ਉਹ ਕਰਿਆ ਏ। ਮੇਰੀ ਤੇ ਸਹਿਜ ਦੀ ਸੇਮ ਸੇਮ ਦੁਪੱਟਾ ਵੀ ਕਲਰ ਕਰਵਾਉਣੇ ਸੀਗੇ, ਕਰਵਾਇਆ ਏ। ਹੁਣ ਸਹਿਜ ਗਈ ਹੋਈ ਡੈਡੀ ਦੇ ਨਾਲ, ਹੁਣ ਉਹ ਸੌਦੇ ਵਗੈਰਾ ਲੈਣ ਗਏ ਹੋਏ ਨੇ ਤੇ ਮੈਂ ਲੈਸ ਵਗੈਰਾ ਲੈਣ ਗਈ ਸੀਗੀ, ਇਹ ਲੈਣ ਗਈ ਸੀ ਦੁਪੱਟੇ। ਔਰ ਜਿਹੜਾ ਮੇਰਾ ਸੂਟ ਘਰ ਪਾਉਣ ਨੂੰ ਇੱਕ ਸਵਾਇਆ, ਉਹਦੇ ਨਾਲ ਦਾ ਦੁਪੱਟਾ ਲੈਣ ਗਈ ਸੀ, ਕਾਟਨ ਦਾ ਮਿਲਿਆ ਨਹੀਂ, ਹੁਣ ਖੰਨੇ ਹੀ ਦੇਖੂੰਗੀ। ਤੇ ਹੁਣ ਮੈਂ ਚੱਲਦੀ ਹਾਂ ਆਪਣੀਆਂ ਤਾਈਆਂ ਉਹਨਾਂ ਕੋਲ ਜਾ ਕੇ ਮਿਲ ਕੇ ਆਉਣੀ ਆ, ਭਾਬੀਆਂ ਕੋਲ। ਤੇ ਕੱਲ੍ਹ ਪਰਸੋਂ ਦੀ ਆਈ ਹਾਂ, ਮੈਂ ਤਾਂ ਜਾ ਹੀ ਨਹੀਂ ਹੋਇਆ। ਪਤਾ ਕੀ ਆ, ਪਹਿਲਾਂ ਤਾਂ ਨਾ ਮੇਰੀ ਭਾਬੀ ਉਹਨਾਂ ਦਾ ਆਹ ਵੀ ਆ ਨਾ, ਜਿਹੜੀ ਆ ਆਹ ਘਰ ਦੇ ਨਾਲ ਛੋਟੀ ਜਿਹੀ ਵੀ ਆ, ਇੱਥੇ ਘਰ ਸੀਗਾ, ਮਤਲਬ ਕਿ ਹੁਣ ਉਹਨਾਂ ਦੇ ਪਰਲੀ ਸਾਈਡ ਚਲੇ ਗਏ, ਹੁਣ ਘੁੰਮ ਕੇ ਜਾਣਾ ਪੈਂਦਾ ਏ। ਮੰਗੇ ਉਹਨਾਂ ਦਾ ਘਰ ਆ, ਮੰਗੇ ਉਹਨਾਂ ਦੇ, ਮਤਲਬ ਮੰਗੇ ਦਾ ਗੇਟ ਇੱਧਰ ਨੂੰ ਆ, ਦੂਜੇ ਉੱਧਰ ਨੂੰ ਆ। ਹੁਣ ਜਾਂਦੇ ਹਾਂ, ਸਾਡੀ ਸੁੰਨਮਸਾਨ ਵੀ ਹੀ, ਸਾਡੇ ਇੱਦਾਂ ਹੀ ਨਹੀਂ ਫਿਰਦੇ ਫੁਰਦੇ ਨਹੀਂ ਹੈਗੇ, ਬਸ ਜਿੰਨਾ ਕੰਮ ਆ ਤਾਂ ਨਿਕਲਦੇ ਨੇ, ਨਹੀਂ ਆਪਣੇ ਆਪਣੇ ਘਰ ਹੁੰਦੇ ਨੇ। ਚਲੋ ਜੀ, ਮਿਲਦੀ ਹਾਂ ਤੁਹਾਨੂੰ ਮੈਂ ਫਿਰ।
ਪਹਿਲਾਂ ਆਹ ਬੀਚ ਸੀਗਾ ਉਹ ਸਾਹਮਣੇ, ਹੁਣ ਮੰਗੇ ਦਾ ਘਰ ਇੱਧਰ ਆ, ਭਾਬੀ ਉਹਨਾਂ ਦੇ ਦੂਏ ਪਾਸੇ। ਹੁਣ ਮੈਂ ਜਾਂਦੀ ਹਾਂ।
ਹਾਂਜੀ, ਇੱਥੇ ਮੈਂ ਘਰ ਆ ਗਈ ਸੀਗੀ। ਮੈਨੂੰ ਮਤਲਬ ਕਿ ਮੇਰਾ ਭਤੀਜਾ ਅਤੇ ਭਤੀਜੀ ਛੱਡ ਗਏ ਸੀਗੇ ਘਰੇ ਰਾਤ ਨੂੰ, ਦਸ ਦਸ ਸਾਢੇ ਕੁ ਦਸ ਦਾ ਟਾਈਮ ਸੀਗਾ, ਉਹ ਛੱਡ ਗਏ ਸੀਗੇ। ਅਤੇ ਉਸ ਤੋਂ ਬਾਅਦ ਮੰਮੀ ਹੋਣੀ ਅਵੀਜੋਤ ਹੋਣੀ ਲੱਗੇ ਹੋਏ ਸੀਗੇ ਬੈਠੇ ਗੱਲਾਂ ਬਾਤਾਂ ਕਰਨ। ਇੱਥੇ ਰੋਟੀ ਪਾਣੀ ਵੀ ਖਾ ਲਿਆ ਸੀਗਾ। ਹਾਂਜੀ, ਮੈਂ ਰੋਟੀ ਪਾਣੀ ਖਾ ਲਿਆ ਸੀਗਾ ਕਿਉਂਕਿ ਮੇਰਾ ਬਲੌਗ ਰਹਿੰਦਾ ਸੀਗਾ, ਪੂਰਾ ਨਹੀਂ ਹੋਇਆ ਅੱਜ। ਇੱਥੇ ਆ ਕੇ ਮੇਰੇ ਤੋਂ ਬਲੌਗ ਨਹੀਂ ਬਣਦਾ ਹੈਗਾ, ਬਸ ਜਿਵੇਂ ਦਾ ਵੀ ਬਣਦਾ ਤੁਸੀਂ ਇੰਜੋਏ ਕਰਿਓ, ਬਸ ਇਹੋ ਜਿਹਾ ਹੀ ਬਲੌਗ ਬਣਦਾ ਏ। ਮੇਰੇ ਤੋਂ ਜ਼ਿਆਦਾ ਨਹੀਂ ਬਣਦਾ ਹੈਗਾ ਵਲੋਗ ਵਗੈਰਾ, ਕਿਉਂਕਿ ਫਿਰ ਐਂ ਹੋ ਜਾਂਦਾ ਕਦੇ ਕੋਈ ਮਿਲਣ ਆ ਜਾਂਦਾ, ਐਵੇਂ ਬੈਠੇ ਗੱਲਾਂ ਬਾਤਾਂ ਬਸ ਕਰੀ ਜਾਂਦੇ ਹਾਂ। ਅਤੇ ਉਸ ਤੋਂ ਬਾਅਦ ਜੀ ਫਿਰ ਇੱਥੇ ਮੈਂ ਚੱਲੀ ਸੀਗੀ ਕਿਚਨ ਦੇ ਵਿੱਚ, ਮੈਂ ਕਿਹਾ ਚਲੋ ਮੈਂ ਪਾਣੀ ਪੂਣੀ ਪੀ ਆਵਾਂ, ਸੌਣਾ ਸੀਗਾ, ਹੁਣ ਪੈਣਾ ਸੀਗਾ। ਅਤੇ ਅੱਜ ਤਾਂ ਬਸ ਆਹੀ ਵਲੋਗ ਸੀਗਾ, ਬਸ ਇੰਨਾ ਕੁ ਵਲੋਗ ਤੁਸੀਂ ਇੰਜੋਏ ਕਰਿਓ, ਜ਼ਿਆਦਾ ਵਲੋਗ ਆਪਣੇ ਤੋਂ ਨਹੀਂ ਬਣਿਆ। ਇੱਥੇ ਮੰਮੀ ਨੇ ਕਿਚਨ ਦੇ ਵਿੱਚ ਪੂਰਾ ਖੰਡਾਰਾ ਪਾਇਆ ਹੋਇਆ ਸੀਗਾ। ਇੱਥੇ ਮੰਮੀ ਨੇ ਬਣਾਈ ਸੀਗੀ ਅਰਬੀ ਦੀ ਸਬਜ਼ੀ ਅਤੇ ਪੂਰਾ ਗਾਹ ਪਾਇਆ ਹੋਇਆ ਸੀਗਾ। ਇੱਥੇ ਨਾ ਮੈਨੂੰ ਗੁੱਸਾ ਬਹੁਤ ਆ ਜਾਂਦਾ ਜਦੋਂ ਮੰਮੀ ਮੇਰੇ ਇੱਦਾਂ ਕਰਦੇ ਨੇ, ਸਾਰਾ ਸਮਾਨ ਸਾਰੀ ਸੈਲਫ ਭਰ ਦਿੰਦੇ ਨੇ। ਫਿਰ ਮੈਂ ਕਿਹਾ ਮੈਂ ਕਰਨਾ ਹੀ ਨਹੀਂ ਹੈਗਾ, ਜਿਵੇਂ ਭਾਈ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਆਪਣੇ ਘਰ ਨੂੰ ਰੱਖੋ, ਆਪਾਂ ਨੇ ਕਾਹਨੂੰ ਆਪਣਾ ਦਮ ਤੜਾਉਣਾ ਹੈ ਨਾ ਕਰ ਕਰਕੇ ਕੰਮ, ਕਿਉਂਕਿ ਮੈਂ ਚਾਰ ਦਿਨ ਰਹਿ ਜੂ, ਪੰਜ ਦਿਨ ਰਹਿ ਜੂੰਗੀ।
ਹਾਂਜੀ ਫਰੈਂਡਸ, ਮੈਂ ਆਈ ਸੀਗੀ ਉੱਧਰੋਂ, ਮੈਨੂੰ ਲੱਗਦਾ ਦਸ ਸਾਢੇ ਦਸ ਵਜੇ, ਦਸ ਕੁ ਵਜੇ ਆਈ ਹੋਊਂਗੀ। ਇੱਧਰ ਮੰਮੀ ਨੇ ਬਣਾਈ ਸੀਗੀ ਕੀ ਕਹਿੰਦੇ ਹੁੰਦੇ ਨੇ, ਅਰਬੀ ਦੀ ਸਬਜ਼ੀ। ਵੈਸੇ ਤਾਂ ਉੱਧਰ ਭਾਬੀ ਨੇ ਕਹਿ ਰਹੀਆਂ ਦੀ ਰੋਟੀ ਖਾ ਕੇ ਚਲੇ ਜਾ, ਫਿਰ ਮੈਂ ਕਿਹਾ ਨਹੀਂ ਵੀ ਮੈਂ ਘਰੇ ਜਾ ਕੇ ਖਾਊਂਗੀ, ਕਿਉਂਕਿ ਮੈਨੂੰ ਭੁੱਖ ਵੀ ਨਹੀਂ ਸੀ, ਅਸੀਂ ਗੋਲ ਗੱਪੇ ਖਾ ਕੇ ਆਏ ਸੀਗੇ। ਆਹ ਦੇਖੋ ਖੰਡਾਰਾ, ਬਸ ਆਹ ਚੀਜ਼ਾਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਅੱਜ ਮੈਂ ਕੁਛ ਵੀ ਨਹੀਂ ਕਰਿਆ ਹੈਗਾ, ਮੈਂ ਕਿਹਾ ਮੈਂ ਅੱਜ ਕੁਛ ਕਰਨਾ ਹੀ ਨਹੀਂ ਹੈਗਾ। ਜਦ ਗੰਦ ਮੇਰਾ ਕਰੇ ਹੋਏ ਕਤਰੇ ਹੋਏ ਤੇ ਹੈ ਨਾ ਫਿਰ ਪਾਣੀ ਪਾਉਣਾ ਹੈ, ਫਿਰ ਉਹਦਾ ਕਰਨ ਦਾ ਕੀ ਫਾਇਦਾ ਹੈ ਨਾ। ਅਤੇ ਬਾਕੀ ਜੀ ਹੁਣ ਅੱਜ ਆਪਾਂ ਚਲੇ ਗਏ ਸੀਗੇ ਕੋਈ ਉੱਚੇ ਪਿੰਡ ਗਈ ਮੈਂ। ਉੱਚੇ ਪਿੰਡ ਥੋੜ੍ਹੀ ਬਹੁਤੀ ਜਿਹੜੀ shopping ਕਰਨ ਵਾਲੀ ਸੀਗੀ ਮੇਰੀ, ਇੱਕ ਤਾਂ ਲੈਸ ਵਗੈਰਾ ਲੈ ਕੇ ਆਉਣੀ ਸੀ, ਚੁੰਨੀਆਂ ਡਾਈ ਕਰਾਉਣੀਆਂ ਸੀ, ਇੱਕ ਸੂਟ ਨਾਲ ਦੀ ਚੁੰਨੀ ਲੈਣੀ ਸੀਗੀ, ਉਹ ਸੂਟ ਨਾਲ ਦੀ ਮੈਨੂੰ ਮਿਲੀ ਨਹੀਂ ਹੈਗੀ। ਅਤੇ ਫਿਰ ਬਾਕੀ ਕੀ ਕਰਨਾ ਸੀ ਹੋਰ, ਹਾਂ ਚੁੰਨੀਆਂ ਵੈਸੇ ਮੈਂ ਲੈਣ ਗਈ ਸੀਗੀ ਵੀ ਕਲਰ ਕਰੇ ਕਰੇ ਹੋਏ ਮਿਲ ਜਾਣਗੇ, ਡਾਈ ਕੀਤੇ ਹੋਏ, ਪਰ ਮਿਲੀ ਨਹੀਂ, ਕੋਈ ਵੀ ਦੁਪੱਟਾ ਨਹੀਂ ਮਿਲਿਆ ਹੈਗਾ। ਫਿਰ ਮੈਂ ਦੋ ਤਾਂ ਲੈ ਕੇ ਪਿਓਰ ਦੀਆਂ, ਮੈਂ ਸਹਿਜ ਨੇ ਜਿਹੜਾ ਇੱਕ ਸਾਰ ਦਾ ਸੂਟ ਬਣਵਾਉਣਾ ਉਹਦੇ ਨਾਲ ਦੀਆਂ, ਫਿਰ ਅਸੀਂ ਇੱਕ ਸਾਰ ਦੀਆਂ ਹੀ ਕਰਵਾ ਲਈਆਂ ਸੀਗੀਆਂ, ਮਤਲਬ ਪਿਓਰ ਦੀਆਂ ਲੈ ਲਈਆਂ ਸੀਗੀਆਂ ਅਤੇ ਉਹ ਹੁਣ ਮੈਂ ਡਾਈ ਕਰਵਾ ਲਈਆਂ ਸੀਗੀਆਂ ਹੈ ਨਾ। ਅਤੇ ਹੋਰ ਕੀ ਗੱਲ ਸੀਗੀ। ਅਤੇ ਬਾਕੀ ਹਾਂਜੀ ਕਈ ਭੈਣਾਂ ਮੇਰੀਆਂ ਪੁੱਛਦੀਆਂ ਨੇ ਵੀ ਤੁਹਾਡਾ ਬ੍ਰਦਰ ਕੀ ਕੰਮ ਕਰਦਾ, ਡੈਡੀ ਕੀ ਕੰਮ ਕਰਦਾ ਨਾ। ਬ੍ਰਦਰ ਵੀ ਮੇਰਾ ਡਰਾਈਵ ਕਰਦਾ ਏ ਅਤੇ ਡੈਡੀ ਮੇਰੇ ਪਹਿਲਾਂ ਡਰਾਈਵ ਕਰਦੇ ਹੁੰਦੇ ਸੀਗੇ, ਫਿਰ ਹੁਣ ਮਤਲਬ ਕਿ ਡੈਡੀ ਨਾ ਮੇਰੇ ਵੀ ਕਿਸੇ ਫੈਕਟਰੀ 'ਚ ਆ, ਵੈਸੇ ਉਹਨਾਂ ਨੂੰ ਜੇ ਲੋੜ ਹੁੰਦੀ ਆ ਫਿਰ ਡੈਡੀ ਨੂੰ ਲੈ ਵੀ ਜਾਂਦੇ ਨੇ। ਵੈਸੇ ਉਹ ਫੈਕਟਰੀ ਵਾਲਿਆਂ ਦੀ ਪੇਮੈਂਟ ਆ ਜਿਹੜੀ ਉਹ ਇਕੱਠੀ ਕਰਨੀ ਹੁੰਦੀ ਆ ਉਹਨਾਂ ਨੇ, ਅਤੇ ਉਹ ਪੇਮੈਂਟ ਮੇਰੇ ਡੈਡੀ ਇਕੱਠੀ ਕਰਦੇ ਨੇ ਫੈਕਟਰੀ ਵਾਲਿਆਂ ਦੀ, ਅਤੇ ਉਹ ਆਪਣਾ ਉੱਥੇ ਲੱਗੇ ਹੋਏ ਨੇ।
ਅਤੇ ਬ੍ਰਦਰ ਮੇਰਾ ਹੁਣ ਫ੍ਰੀ ਆ, ਵਿਹਲਾ ਹੈ ਨਾ, ਛੁੱਟੀਆਂ ਹੋਈਆਂ ਹੋਈਆਂ ਨੇ, ਅਤੇ ਤਾਂ ਕਰਕੇ ਫਿਰ ਹੁਣ ਮਤਲਬ ਕਿ ਆਪਣਾ ਮੈਚ ਵੀ ਖੇਡਦਾ ਏ, ਕ੍ਰਿਕਟ ਮੈਚ ਖੇਡਣ ਜਾਂਦੇ ਨੇ ਬਾਹਰ। ਅਤੇ ਅੱਜ ਡੈਡੀ ਨੇ ਛੁੱਟੀ ਕਰੀ ਸੀਗੀ ਸਪੈਸ਼ਲੀ ਸਾਡੇ ਕਰਕੇ, ਕਿਉਂਕਿ ਅਸੀਂ ਜਾਣਾ ਸੀ ਨਾ ਫਿਰ ਤਾਂ ਕਰਕੇ। ਮਤਲਬ ਕਿ ਸਾਡੇ ਨਾ ਉਰੇ ਬੱਸਾਂ ਵਗੈਰਾ ਨਹੀਂ ਲੱਗੀਆਂ ਹੋਈਆਂ, ਅਤੇ ਬਾਕੀ ਅਸੀਂ ਕਦੇ ਬੱਸਾਂ ਵਗੈਰਾ 'ਚ ਕਦੇ ਗਏ ਵੀ ਨਹੀਂ, ਤੁਹਾਨੂੰ ਸੱਚ ਦੱਸੀਏ, ਕਿਉਂਕਿ ਅਸੀਂ ਵੀ ਮਤਲਬ ਕਿ ਜੇ ਕਿਤੇ ਜਾਣਾ ਹੁੰਦਾ ਨਾ, ਸਾਡੇ ਫੈਮਿਲੀ ਮੈਂਬਰ ਹੀ ਲੈ ਜਾਂਦੇ ਹੁੰਦੇ ਨੇ। ਜੇ ਮੰਮੀ ਨੇ ਕਿਤੇ ਜਾਣਾ ਤਾਂ ਵੀ ਡੈਡੀ ਨੇ ਲੈ ਜਾਣਾ ਜਾਂ ਭਾਈ ਨੇ ਲੈ ਜਾਣਾ। ਸਾਡੇ ਕਦੇ ਇੰਨਾ ਅਸੀਂ ਬੱਸਾਂ ਬੁੱਸਾਂ 'ਚ ਗਏ ਹੀ ਨਹੀਂ ਹੈਗੇ, ਤਾਂ ਹੀ ਤਾਂ ਮੇਰੀ ਆਦਤ ਨਹੀਂ ਹੈਗੀ। ਮੈਂ ਤਾਂ ਹੀ ਤਾਂ ਉੱਥੇ ਸਹਿ ਦੇ ਪਾਪਾ ਤਾਂ ਕਹਿ ਦਿੰਦੇ ਨੇ ਵੀ ਤੂੰ ਸਕੂਟਰੀ ਲੈ ਕੇ ਦਿੱਤੀ ਹੋਈ, ਵੀ ਤੂੰ ਇਕੱਲੀ ਜਾਇਆ ਕਰ ਹੈ ਨਾ, ਵੀ ਤੂੰ ਖੰਨੇ ਜਾਇਆ ਕਰ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਮੈਨੂੰ ਨਾ ਉਡੀਕਿਆ ਕਰ। ਬਸ ਇਹੀ ਗੱਲਾਂ ਕਰਕੇ ਫਿਰ ਆਦਤ ਨਹੀਂ ਹੈਗੀ ਸਾਡੀ, ਕਦੇ ਗਏ ਨਹੀਂ ਇਕੱਲੇ ਕਿਤੇ, ਆਏ ਗਏ ਨਹੀਂ ਹੈਗੇ। ਜਿੱਥੇ ਵੀ ਜਾਂਦੇ ਹਾਂ ਕੋਈ ਨਾ ਕੋਈ ਨਾਲ ਹੁੰਦਾ ਹੀ ਆ, ਜਾਂ ਕਿਤੇ ਜਾਈਦਾ ਜਾਂ ਡੈਡੀ ਨਾਲ ਜਾਈਦਾ ਜਾਂ ਭਾਈ ਨਾਲ ਜਾਈਦਾ ਜਾਂ ਮੰਮੀ ਹੋਣੀ ਇਕੱਠੇ ਹੁੰਦੇ ਤਾਂ ਜਾਈਦਾ ਹੈ ਨਾ। ਵੀ ਕਦੇ ਇਕੱਲੇ ਹੀ ਨਹੀਂ ਕਿਤੇ ਗਏ ਹੈਗੇ, ਔਖਾ ਲੱਗਦਾ ਇਕੱਲਿਆਂ ਨੂੰ ਜਾਣਾ, ਕਿਉਂਕਿ ਜੇ ਇਕੱਲੇ ਕਿਤੇ ਜਾਣ ਲੱਗ ਜਾਵੇ ਫਿਰ ਤਾਂ ਬੰਦੇ ਦੀ ਉਹੋ ਜਿਹੀ ਹੈਬਿਟ ਬਣ ਜਾਂਦੀ ਹੈ, ਜਾ ਹੋ ਜਾਂਦਾ ਹੈ ਨਾ। ਪਰ ਅਸੀਂ ਕਿਤੇ ਗਏ ਨਹੀਂ ਹੈਗੇ ਇਕੱਲੇ, ਤਾਂ ਕਰਕੇ ਅਸੀਂ ਅੱਜ ਵੀ ਡੈਡੀ ਨੇ ਫਿਰ ਛੁੱਟੀ ਕਰਵਾਈ ਵੀ ਡੈਡੀ ਉੱਚੇ ਪਿੰਡ ਜਾ ਕੇ ਆਉਣਾ, ਵੀ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ। ਉੱਚਾ ਪਿੰਡ ਬਿਲਕੁਲ ਸਾਡੇ ਨਾਲ ਹੀ ਆ, ਪੰਜ ਮਿੰਟ ਦਾ ਰਸਤਾ ਹੈ, ਸਿਰਫ ਪੰਜ ਮਿੰਟ ਲੱਗਦੇ ਨੇ। ਸਾਡਾ ਸ਼ਹਿਰ ਆ ਜਿਹੜਾ ਸਾਡੇ ਬਿਲਕੁਲ ਕੋਲ ਆ। ਅਤੇ ਸ਼ਾਮ ਨੂੰ ਫਿਰ ਆ ਕੇ ਮੈਂ ਉੱਧਰ ਚਲੇ ਗਈ ਹੈ ਨਾ, ਮੰਗੇ ਕੋਲ ਵੀ ਜਾਣਾ ਸੀਗਾ। ਫਿਰ ਮੰਗਾ ਮੰਮੀ ਕਹਿੰਦੀ ਉਰੇ ਆ ਗਿਆ ਸੀਗਾ, ਮੰਗਾ ਉਰੇ ਆ ਗਿਆ, ਮੈਂ ਉੱਧਰ ਚਲੇ ਗਈ। ਚਲੋ ਹੁਣ ਮੰਗੇ ਕੋਲ ਸਵੇਰੇ ਜਾਊਂਗੀ। ਅਤੇ ਬਾਕੀ ਗਰਮੀ ਕਰਕੇ ਕੋਈ ਵੀ ਕਿਤੇ ਜਾਣ ਆਉਣ ਨੂੰ ਦਿਲ ਨਹੀਂ ਕਰਦਾ ਹੈਗਾ। ਇਹ ਹੁੰਦਾ ਵੀ ਆਪਣੇ ਘਰੇ ਬੈਠੇ ਰਹੋ, ਕਿਉਂਕਿ ਘਰ ਦੇ ਕੰਮ ਕਾਰ, ਇੱਕ ਤਾਂ ਮੈਂ ਉਰੇ ਉੱਠਦੀ ਲੇਟ ਆ, ਕੰਮ ਤਾਂ ਚਲੋ ਮੈਂ ਕਰਦੀ ਹਾਂ ਪਰ ਮੈਂ ਉੱਠਦੀ ਲੇਟ ਹੁੰਦੀ ਹਾਂ, ਕਿਉਂਕਿ ਆਪਣੇ ਘਰ ਤਾਂ ਐਂ ਹੁੰਦਾ ਵੀ ਉੱਠ ਕੇ ਬਾਪ ਵੀ ਸ਼ਾਇਦ ਪਾਪਾ ਨੇ ਜਾਣਾ ਹੁੰਦਾ, ਉਹਨਾਂ ਨੂੰ ਹੈ ਨਾ ਭੇਜਣਾ ਹੁੰਦਾ ਕੰਮ 'ਤੇ, ਤਾਂ ਕਰਕੇ। ਅਤੇ ਬਾਕੀ ਜੀ ਅਸੀਂ ਦੇਖਦੇ ਹਾਂ ਹੁਣ ਚਾਰ ਪੰਜ ਦਿਨਾਂ ਕਿ ਚਾਰ ਦਿਨਾਂ ਕਿ ਪੰਜ ਦਿਨਾਂ ਜਾਂ ਤਿੰਨ ਦਿਨਾਂ, ਉਹ ਸ਼ਾਇਦ ਪਾਪਾ 'ਤੇ ਡਿਪੈਂਡ ਕਰਦਾ ਉਹਨਾਂ ਨੇ ਸਾਨੂੰ ਕਦੋਂ ਲੈਣ ਆਉਣਾ ਹੈ। ਅਤੇ ਅੱਜ ਸਾਡਾ ਕੋਈ ਪਤਾ ਨਹੀਂ ਹੈਗਾ। ਬਾਕੀ ਮੈਂ ਭਾਬੀ ਉਹਨਾਂ ਦੇ ਘਰ ਗਈ ਤੀ, ਵੀਡੀਓ ਵੂਡੀਓ ਉੱਥੇ ਕੋਈ ਬਣਾਈ ਨਹੀਂ, ਕਿਉਂਕਿ ਆਪਣੀਆਂ ਗੱਲਾਂ 'ਚ ਮਸਤ ਹੋ ਜਾਂਦੇ ਆ। ਕੱਲ੍ਹ ਨੂੰ ਉਹ ਇੱਧਰ ਆਉਣਗੀਆਂ, ਜਦੋਂ ਇੱਧਰ ਆਈਆਂ ਫਿਰ ਮੈਂ ਉਹਨਾਂ ਦੀ ਵੀਡੀਓ ਬਣਾਉਂਗੀ। ਮੈਂ ਭੁੱਲੇ ਜਾਂਦੀ ਹਾਂ ਵੀਡੀਓ, ਤੁਹਾਨੂੰ ਸੱਚ ਦੱਸਾਂ, ਬਣਾਉਣੀ, ਗੱਲਾਂ 'ਚ ਇੰਨੀਆਂ ਮਗਨ ਹੋ ਜਾਂਦੀਆਂ ਹਨਾ, ਵੀਡੀਓ ਬਣਾਉਣੀ ਭੁੱਲ ਜਾਂਦੇ ਹਾਂ। ਬਾਕੀ ਜੇ ਤੁਹਾਨੂੰ ਅੱਜ ਦਾ ਵਲੌਗ ਮੇਰਾ ਵਧੀਆ ਲੱਗਿਆ, ਮੇਰੇ ਪੇਕਿਆਂ ਦੇ ਜੇ ਵਲੌਗ ਤੁਹਾਨੂੰ ਵਧੀਆ ਲੱਗਦੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮੇਰੀ ਇੱਕ ਰਿਕੁਐਸਟ ਆ ਸਾਰੀਆਂ ਭੈਣਾਂ ਨੂੰ, ਕਿਉਂਕਿ ਜੇ ਤੁਸੀਂ ਵੀਡੀਓ ਦੇਖੋ, ਜੇ ਤੁਸੀਂ ਵੀਡੀਓ ਦੇਖਣੀ ਹੁੰਦੀ ਹੈ, ਕਲਿੱਕ ਕਰਨੀ ਹੁੰਦੀ ਹੈ ਨਾ, ਉਹ ਪਹਿਲਾਂ ਹੀ ਸੋਚ ਕੇ ਕਰਿਆ ਕਰੋ, ਫਿਰ ਦੇਖਿਆ ਕਰੋ। ਕਿਉਂਕਿ ਜਦੋਂ ਤੁਸੀਂ ਕਲਿੱਕ ਕਰਕੇ ਥੋੜ੍ਹੀ ਜਿਹੀ ਵੀਡੀਓ ਦੇਖ ਕੇ ਬੰਦ ਕਰ ਦਿੰਦੇ ਆ ਨਾ, ਸਾਡੇ ਸਾਰਾ ਵਲੌਗ ਦੀ ਮਿਹਨਤ ਆ ਜਿਹੜੀ ਖਤਮ ਹੋ ਜਾਂਦੀ ਆ, ਉਹਦੀ ਰੀਚ ਖਤਮ ਹੋ ਜਾਂਦੀ ਆ। ਸੋ ਸਾਰੀਆਂ ਭੈਣਾਂ ਨੂੰ ਇਹੀ ਬੇਨਤੀ ਹੈ ਵੀ ਜੇ ਵਲੌਗ ਦੇਖਣਾ ਹੁੰਦਾ ਨਾ, ਤਾਂ ਹੀ ਕਿਸ ਮੇਰਾ ਨਹੀਂ, ਕਿਸੇ ਵੀ ਭੈਣ ਦਾ ਵਲੋਗ ਆ, ਜੇ ਤੁਸੀਂ ਫੁੱਲ ਦੇਖਣਾ ਹੁੰਦਾ ਨਾ ਤਾਂ ਕਲਿੱਕ ਕਰਿਆ ਕਰੋ, ਵੈਸੇ ਉਹਨੂੰ ਕਲਿੱਕ ਕਰਕੇ ਨਾ ਛੱਡਿਆ ਕਰੋ, ਕਿਉਂਕਿ ਉਹ ਸਾਰੀ ਰੀਚ ਖਤਮ ਹੋ ਜਾਂਦੀ ਆ। ਔਰ thank you so ਮੱਚ ਜਿਹੜੇ ਭੈਣ ਭਾਈ ਮੇਰੇ ਨਾਲ ਨਵੇਂ ਜੁੜੇ ਨੇ। ਹਲੇ ਮੈਂ ਉਹਨਾਂ ਦੇ ਚੈਨਲ 'ਤੇ ਵੀ ਜਾਣਾ ਹੈ, ਮੇਰੇ ਉਰੇ ਟਾਈਮ ਨਹੀਂ ਲੱਗਦਾ ਹੈਗਾ, ਤਾਂ ਕਰਕੇ ਮੇਰੇ ਤੋਂ ਜਾ ਨਹੀਂ ਹੁੰਦਾ। ਮੈਂ ਜ਼ਰੂਰ ਜਾਊਂਗੀ ਤੁਹਾਡੇ ਚੈਨਲ 'ਤੇ। ਜਿਹੜੇ ਭੈਣ ਭਾਈ ਮੈਨੂੰ ਨਿਊ ਕਮੈਂਟ ਕਰਨ ਲੱਗੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਹਿੰਦਾ ਦਾਦਾ ਦਾਖਲ ਕਰਾ।
ਇਹ ਹੈਗਾ ਸੀਗਾ ਵੀਰਵਾਰ ਦਾ ਦਿਨ। ਇਹ ਹੈਗਾ ਜੀ ਮੇਰਾ ਦੋਤਾ, ਮੇਰੀ ਭਤੀਜੀ ਦਾ ਮੁੰਡਾ ਹੈ, ਹੈ ਨਾ, ਛੋਟਾ ਜਿਹਾ। ਇਹ ਵੀ ਆਈ ਹੋਈ ਸੀਗੀ ਅਤੇ ਇਹ ਮੇਰਾ ਦੋਤਾ ਲੱਗਦਾ, ਹੈ ਨਾ, ਮੈਂ ਉਹਨਾਂ ਦੀ ਭੂਆ ਲੱਗਦੀ ਹਾਂ, ਤਾਂ ਕਰਕੇ ਫਿਰ ਇੱਕ ਸਹਿਜ ਨਾਲ ਖੇਡੀ ਜਾਂਦਾ ਸੀਗਾ। ਇੱਧਰ ਆਈਆਂ ਹੋਈਆਂ ਸੀਗੀਆਂ ਇਹ ਵੀ ਵਿਚਾਰੇ। ਕੱਲ੍ਹ ਮੈਂ ਜਿਨ੍ਹਾਂ ਦੇ ਘਰੇ ਗਈ ਸੀ, ਤੁਹਾਨੂੰ ਦੱਸਿਆ ਸੀ ਨਾ ਵੀ ਭਾਬੀ ਉਹਨਾਂ ਕੋਲ ਜਾ ਕੇ ਆਉਣਾ, ਭਾਬੀ ਆ ਗਈ ਸੀਗੀ ਅਤੇ ਭਾਬੀ ਦੀ ਬੇਟੀ ਮੇਰੀ ਭਤੀਜੀ ਦੇ ਛੋਟਾ ਜਿਹਾ ਆਇਆ ਹੋਇਆ ਸੀਗਾ ਅਤੇ ਬੈਠੇ ਸੀਗੇ, ਗੱਲਾਂ ਬਾਤਾਂ ਕਰ ਰਹੇ ਸੀਗੇ। ਅਸੀਂ ਇੱਥੇ ਲੱਗੀਆਂ ਹੋਈਆਂ ਸੀਗੀਆਂ ਗੱਲਾਂ ਬਾਤਾਂ ਕਰਨ, ਮਤਲਬ ਕਿ ਗਿਆਰਾਂ ਬਾਰਾਂ ਕੁ ਵਜੇ ਆ ਗਈਆਂ ਸੀਗੀਆਂ, ਫਿਰ ਸ਼ਾਮ ਤੱਕ ਇੱਧਰ ਰਹੀਆਂ, ਕਿਉਂਕਿ ਅੱਗੇ ਤਾਂ ਸਾਡਾ ਘਰ ਜਮਾਂ ਹੀ ਕੋਲ ਕੋਲ ਸੀ। ਹੁਣ ਦੂਜੀ ਬੀਚ ਨੂੰ ਗੇਟ ਲੱਗਦਾ ਇਹਨਾਂ ਦਾ, ਤਾਂ ਕਰਕੇ ਉੱਧਰ ਨੂੰ ਘੁੰਮ ਕੇ ਜਾਣਾ ਪੈਂਦਾ। ਨਹੀਂ ਤਾਂ ਅਸੀਂ ਪਤਾ ਨਹੀਂ ਕਿੰਨੀ ਕੁ ਵਾਰ ਇੱਧਰ ਇੱਕ ਦੂਜੇ ਦੇ ਘਰੇ, ਅਸੀਂ ਜੰਮੀਆਂ ਪਲੀਆਂ ਇੱਕ ਦੂਜੇ ਦੇ ਘਰੇ ਹੀ ਆ, ਹੈ ਨਾ। ਮਤਲਬ ਕਿ ਐਂ ਹੁੰਦਾ ਹੀ ਨਹੀਂ ਸਾਨੂੰ ਆਪਣਾ ਘਰ ਅਲੱਗ ਨਹੀਂ ਸੀ ਲੱਗਦਾ ਹੁੰਦਾ। ਹੁਣ ਸਾਨੂੰ ਐਂ ਉੱਪਰ ਦੀ ਘੁੰਮ ਕੇ ਜਾਣਾ ਪੈਂਦਾ ਏ, ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਨਹੀਂ ਤਾਂ ਤੁਹਾਨੂੰ ਦੱਸਿਆ ਵੀ ਆਪਣੇ ਘਰ ਦੇ ਸਾਹਮਣੇ ਹੀ ਘਰ ਸੀਗਾ, ਕਦੇ ਇੱਧਰ ਕਦੇ ਉੱਧਰ, ਸਾਰਾ ਬਚਪਨਾ ਬਸ ਅਸੀਂ ਇੱਦਾਂ ਹੀ ਕੱਢਤਾ। ਇੱਥੇ ਲੱਗੀਆਂ ਹੋਈਆਂ ਸੀਗੀਆਂ ਅਸੀਂ ਆਪਣੀਆਂ ਗੱਲਾਂ ਬਾਤਾਂ ਕਰਨ। ਅੱਜ ਸਾਰਾ ਦਿਨ ਅਸੀਂ ਬੈਠੀਆਂ ਆਪਣੀਆਂ ਗੱਲਾਂ ਬਾਤਾਂ ਹੀ ਕੀਤੀਆਂ। ਅੱਜ ਫਿਰ ਇਹ ਵੀ ਸਹਿਜ ਨੇ ਬੈਠੀ ਬੈਠੀ ਨੇ ਥੋੜ੍ਹੀ ਜਿਹੀ ਵੀਡੀਓ ਬਣਾ ਲਈ। ਰਾਈਸ ਬਣਾਏ ਸੀਗੇ ਅਸੀਂ, ਉਹ ਖਾਧੇ ਸੀਗੇ ਦੁਪਹਿਰ ਨੂੰ ਅਤੇ ਸਾਰਾ ਦਿਨ ਆਪਣਾ ਇਹਨੇ ਜਾਣਾ ਸੀਗਾ, ਮਤਲਬ ਕਿ ਕੱਲ੍ਹ ਨੂੰ ਸ਼ਾਇਦ ਜਾਊਗੀ। ਇਹਨੂੰ ਵੀ ਹੋ ਗਿਆ ਸੀਗਾ ਟਾਈਮ ਆਈ ਨੂੰ, ਹਫ਼ਤਾ ਦਸ ਦਿਨ ਹੋ ਗਏ ਸੀਗੇ, ਫਿਰ ਇਹਨੇ ਵੀ ਜਾਣਾ ਸੀ, ਤਾਂ ਕਰਕੇ ਆਪਣਾ ਫਿਰ ਗੱਲਾਂ ਬਾਤਾਂ ਲੱਗੀਆਂ ਹੋਈਆਂ ਸੀਗੀਆਂ ਕਰਨ। ਵੈਸੇ ਵੀ ਅਸੀਂ ਇੱਦਾਂ ਹੀ ਇਕੱਠੀਆਂ ਰਹਿੰਦੀਆਂ ਸੀਗੀਆਂ। ਜਦੋਂ ਮੈਂ ਆ ਜਾਂਦੀ ਹਾਂ, ਸਾਡੇ ਘਰ 'ਚ ਰੌਣਕ ਲੱਗ ਜਾਂਦੀ ਆ, ਹੈ ਨਾ, ਬਹੁਤ ਦਿਲ ਲੱਗਦਾ ਸਾਰਿਆਂ ਦਾ, ਫਿਰ ਤਾਂ ਕਿਸੇ ਦਾ ਵੀ ਐਂ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ। ਇਹ ਦਿਨ ਹੈਗਾ ਵੀਰਵਾਰ ਦਾ, ਹਾਂਜੀ, ਕਿਉਂਕਿ ਮੇਰਾ ਤਿੰਨ ਦਿਨਾਂ ਦਾ ਵਲੋਗ ਆ, ਮੰਨ ਲਓ ਇਕੱਠਾ ਕਰਿਆ ਹੋਇਆ ਥੋੜ੍ਹਾ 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 ਥੋੜ੍ਹਾ, ਤਿੰਨ ਨਹੀਂ ਦੋ ਦਿਨਾਂ ਦਾ, ਥੋੜ੍ਹਾ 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 ਇਕੱਠਾ ਕਰਕੇ ਤਾਂ ਕਿਤੇ ਵਲੋਗ ਪੂਰਾ ਕਰਿਆ। ਇੱਥੇ ਅਸੀਂ ਆਪਣੀਆਂ ਲੱਗੀਆਂ ਹੋਈਆਂ ਸੀ ਗੱਲਾਂ ਬਾਤਾਂ ਕਰਨ। ਵੈਸੇ ਵੀ ਅਸੀਂ ਕਦੇ ਵੀ ਉਹ ਨਹੀਂ ਕੀਤਾ ਹੈਗਾ, ਮਤਲਬ ਕਿ ਕਦੇ ਵੀ ਅਸੀਂ ਮਤਲਬ ਕਿ ਇਹ ਨਹੀਂ ਹੈਗਾ ਵੀ ਅਸੀਂ ਆਪਣੇ ਘਰੇ ਰਹਿਣਾ ਜਾਂ ਕਦੇ ਇੱਧਰ ਕਦੇ ਉੱਧਰ, ਬਸ ਸਾਰਾ ਦਿਨ ਸਾਡਾ ਇੱਦਾਂ ਹੀ ਚੱਲਦਾ ਸੀ, ਕਦੇ ਇੱਧਰ ਕਦੇ ਉੱਧਰ, ਮਤਲਬ ਕਿ ਅਸੀਂ ਇਕੱਠੀਆਂ ਹੀ ਰਹਿੰਦੀਆਂ ਸੀਗੀਆਂ। ਬਾਕੀਆਂ ਭੈਣਾਂ ਵੀ ਵਿਆਹੀਆਂ ਗਈਆਂ, ਹੈ ਨਾ, ਸਾਨੂੰ ਐਂ ਲੱਗਦਾ ਨਹੀਂ ਵੀ ਉਹ ਘਰ ਸਾਡਾ ਨਹੀਂ ਹੈਗਾ ਜਾਂ ਇਹਨਾਂ ਦਾ ਘਰ ਸਾਡਾ ਨਹੀਂ ਹੈਗਾ। ਮਤਲਬ ਕਿ ਅਸੀਂ ਇਕੱਠੀਆਂ ਨੇ ਸਾਰੀ ਜ਼ਿੰਦਗੀ ਆਪਣੀ, ਜਿੰਨਾ ਟਾਈਮ ਸੀਗਾ ਮਤਲਬ ਕਿ ਉਰੇ ਹੈ ਨਾ, ਆਪਣਾ ਬਚਪਨਾ, ਆਪਣੀ ਜਵਾਨੀ ਸਾਰੀ ਇਕੱਠੀਆਂ ਨੇ ਕੱਢੀ ਆ। ਅਤੇ ਇਹਦੀ ਹਲੇ ਹੁਣੇ ਮੈਰਿਜ ਹੋਈ ਆ, ਥੋੜ੍ਹਾ ਕੁ ਟਾਈਮ ਹੋ ਗਿਆ, ਬੇਟਾ ਹੋਇਆ ਏ। ਇਹ ਖੇਡੀ ਜਾਂਦਾ ਸੀਗਾ ਕਾਫੀ ਜ਼ਿਆਦਾ ਹੈ ਨਾ, ਇਹਨੂੰ ਵੀ ਪੂਰਾ ਚਾਅ ਚੜ੍ਹਿਆ ਪਿਆ ਸੀ। ਅਸੀਂ ਕਿਹਾ ਇਹਨੂੰ ਕੀ ਪਤਾ ਲੱਗਦਾ, ਜਿਵੇਂ ਅਸੀਂ ਗੱਲਾਂ ਕਰ ਕਰ ਹੱਸਦੀਆਂ ਸੀ ਨਾ, ਸਾਡੇ ਨਾਲ ਇੰਨਾ ਖੁਸ਼ ਹੋਵੇ। ਅਤੇ ਇਹ ਹੈਗੇ ਛੋਟੀ ਭਾਬੀ, ਬੜੀ ਭਾਬੀ ਇੱਕ ਹੈ ਨਾ, ਉਹ ਵੀ ਤੁਹਾਨੂੰ ਮਿਲਾਉਂਗੀ। ਪਰ ਮੈਂ ਉੱਧਰ ਜਾ ਕੇ ਨਾ ਵਲੋਗ ਬਣਾਉਣਾ ਹੀ ਭੁੱਲ ਜਾਂਦੀ ਹਾਂ, ਗੱਲਾਂ 'ਚ ਵਿਅਸਤ ਹੋ ਜਾਂਦੇ ਹਾਂ, ਵਲੋਗ ਯਾਦ ਹੀ ਨਹੀਂ ਰਹਿੰਦਾ ਵੀ ਵਲੋਗ ਵੀ ਬਣਾਉਣਾ ਹੈ ਨਾ। ਅਤੇ ਭਤੀਜੇ ਭਤੀਜੀਆਂ ਨੇ ਹੈ ਨਾ, ਉੱਧਰ ਵੀ ਬਹੁਤ ਦਿਲ ਲੱਗਦਾ ਏ। ਅਤੇ ਬਾਕੀ ਬਸ ਹੁਣ ਆਹੀ ਆ ਵੀ ਉੱਪਰ ਦੀ ਥੋੜ੍ਹਾ ਜਿਹਾ ਘੁੰਮ ਕੇ ਜਾਣਾ ਪੈਂਦਾ ਹੁੰਦਾ, ਨਹੀਂ ਤਾਂ ਚਲੋ ਘਰ ਦੇ ਵਿੱਚ ਘਰ ਹੁੰਦਾ ਸੀਗਾ, ਕੋਈ ਔਖਾ ਨਹੀਂ ਸੀ ਲੱਗਦਾ। ਕਦੇ ਇੱਧਰ ਕਦੇ ਉੱਧਰ, ਕਦੇ ਪੰਜ ਮਿੰਟ 'ਚ ਇੱਧਰ, ਜੇ ਇੱਧਰ ਚਾਰ ਘੰਟੇ ਇੱਧਰ ਬੈਠ ਲਏ ਤਾਂ ਚਾਰ ਘੰਟੇ ਉੱਧਰ ਬੈਠ ਲੈਣਾ, ਬਸ ਐਵੇਂ ਟਾਈਮ ਸਪੈਂਡ ਹੋ ਜਾਂਦਾ ਸੀ, ਸਾਰਾ ਬਚਪਨ ਐਵੇਂ ਬੀਤ ਜਾਂਦਾ ਸੀਗਾ। ਅਤੇ ਬਾਕੀ ਹੁਣ ਜੇ ਤੁਹਾਨੂੰ ਅੱਜ ਦੇ ਵਲੋਗ ਮੇਰਾ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ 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 ਦੱਸਿਓ ਵੀ ਵਲੋਗ ਵਧੀਆ ਲੱਗਿਆ। ਪਰ ਵਲੋਗ ਤਾਂ ਮੇਰਾ ਇੱਦਾਂ ਦਾ ਹੀ ਬਣਿਆ। ਓਕੇ ਜੀ, ਬਾਏ ਬਾਏ, ਟੇਕ ਕੇਅਰ।